ਜੈਕਾਰਾ ਮੇਰਾ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬੜਾ ਕੁਝ ਦਿੱਤਾ ਰੱਖੀ ਥੋੜ ਕੋਈ ਨਾ, ਬੜਾ ਕੁਝ ਦਿੱਤਾ ਰੱਖੀ ਥੋੜ ਕੋਈ ਨਾ, ਮਾਏ ਸਾਨੂੰ ਤੇਰੇ ਜਿਹਾ ਹੋਰ ਕੋਈ ਨਾ,
ਮਾਏ ਸਾਨੂੰ ਤੇਰੇ ਜਿਹਾ ਹੋਰ ਕੋਈ ਨਾ।
ਹੱਥ ਜੋੜ
ਕੇ ਸ਼ੁਕਰੀਆ ਕਹਿਣ ਆਏ ਆ,
ਸਾਡੇ ਘਰ ਜਗਰਾਤਾ ਤੈਨੂੰ ਲੈਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਕਹਿਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਲੈਣ ਆਏ ਆ। ਤੇਰੇ ਆਉਣ ਨਾਲ ਬੱਚਿਆਂ ਦਾ ਮਾਣ ਵਧ ਜੂ, ਜਿਸ ਘਰ ਵਿੱਚ ਰਹਿੰਦੇ ਉਹਨੂੰ ਭਾਗ ਲੱਗ ਜੂ, ਜਿਸ ਘਰ ਵਿੱਚ ਰਹਿੰਦੇ ਉਹਨੂੰ ਭਾਗ ਲੱਗ ਜੂ। ਤੇਰੇ ਆਉਣ ਨਾਲ ਬੱਚਿਆਂ ਦਾ ਮਾਣ ਵਧ ਜੂ, ਜਿਸ ਘਰ ਵਿੱਚ ਰਹਿੰਦੇ ਉਹਨੂੰ ਭਾਗ ਲੱਗ ਜੂ। ਤੇਰੀ ਦੀਦ ਦੇ ਪਿਆਸੇ ਮੇਰੇ ਨੈਣ ਆਇਆ, ਸਾਡੇ ਘਰ ਜਗਰਾਤਾ ਤੈਨੂੰ ਕਹਿਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਲੈਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਕਹਿਣ ਆਇਆ। ਹੋਵੇ ਤੇਤੋਂ ਮਾਂ ਜੋ ਦੂਰ ਕਦੇ ਆਵੇ ਨਾ ਉਹ ਪਲ, ਤੈਨੂੰ ਯਾਦ ਕੀਤੇ ਬਿਨਾ ਮਾਂ ਨਾ ਲੰਘੇ ਕੋਈ ਪਲ, ਤੈਨੂੰ ਯਾਦ ਕੀਤੇ ਬਿਨਾ ਮਾਂ ਨਾ ਲੰਘੇ ਕੋਈ ਪਲ। ਹੋ ਤੇਤੋਂ ਰੱਖੇ ਮਾਂ ਜੋ ਦੂਰ ਕਦੇ ਆਵੇ ਨਾ ਉਹ ਪਲ, ਤੈਨੂੰ ਯਾਦ ਕੀਤੇ ਬਿਨਾ ਮਾਂ ਲੰਘੇ ਨਾ ਉਹ ਪਲ। ਤਾਈਓ ਚਰਨਾਂ 'ਚ ਤੇਰੇ ਮਾਏ ਬਹਿਣ ਆਏ ਆ, ਸਾਡੇ ਘਰ ਜਗਰਾਤਾ ਤੈਨੂੰ ਲੈਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਕਹਿਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਲੈਣ ਆਇਆ। ਜਦੋਂ ਮਨ ਘਰ ਆਉਣ ਦਾ ਹੁੰਗਾਰਾ ਭਰਿਆ, ਫਿਰ ਪੁੱਛੋ ਨਾ ਕਿ ਸਾਨੂੰ ਕਿੰਨਾ ਚਾਅ ਚੜਿਆ, ਫਿਰ ਪੁੱਛੋ ਨਾ ਕਿ ਸਾਨੂੰ ਕਿੰਨਾ ਚਾਅ ਚੜਿਆ। ਜਦੋਂ ਮਨ ਘਰ ਆਉਣ ਦਾ ਹੁੰਗਾਰਾ ਭਰਿਆ, ਫਿਰ ਪੁੱਛੋ ਨਾ ਕਿ ਸਾਨੂੰ ਕਿੰਨਾ ਚਾਅ ਚੜਿਆ, ਫਿਰ ਪੁੱਛੋ ਨਾ ਕਿ ਸਾਨੂੰ ਕਿੰਨਾ ਚਾਅ ਚੜਿਆ। ਤਾਈਓ ਬਲਿਹਾਰ ਭੈਣ ਭਾਈ ਸਭ ਆਏ ਆ, ਸਾਡੇ ਘਰ ਜਗਰਾਤਾ ਤੈਨੂੰ ਕਹਿਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਲੈਣ ਆਇਆ ਮਾਂ, ਸਾਡੇ ਘਰ ਜਗਰਾਤਾ ਤੈਨੂੰ ਕਹਿਣ ਆਇਆ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।